ਕੈਨੇਡਾ ਵੱਲੋਂ ਕੱਲ੍ਹ ਖਬਰ ਆਈ ਸੀ ਭਈ ਅਮਰੀਕਾ ਦੇ ਵਿੱਚ ਇੱਕ ਸਿਵਲ ਵਾਰ ਹੋ ਸਕਦੀ ਹੈਗੀ ਆ, ਸਿਚੁਏਸ਼ਨ ਇਦਾਂ ਦੀ ਬਣਦੀ ਜਾ ਰਹੀ ਆ, ਪਰ ਉਹਨਾਂ ਦੇ ਆਪਣੇ ਮੁਲਕ ਦੇ ਵਿੱਚ ਕੀ ਹੋ ਰਿਹਾ ਉਹ ਤੁਹਾਡੇ ਨਾਲ ਡਿਸਕਸ ਕਰਦੇ ਆ। ਹਾਲਾਂਕਿ ਅਸੀਂ ਅਮਰੀਕਨ ਆ, ਸਾਨੂੰ ਪਤਾ ਵੀ ਇੱਥੇ ਕਿੰਨੀ ਕੁ ਜਿਹੜੀ ਸਿਵਲ ਵਾਰ ਹੋ ਜਾਣੀ ਆ। ਪਹਿਲਾਂ ਵੀ ਇੱਥੇ ਪ੍ਰੈਜ਼ੀਡੈਂਟ ਟਰੰਪ ਹੋਣੀ ਰਹੇ ਆ, ਉਹਨਾਂ ਤੋਂ ਪਹਿਲਾਂ ਸਾਰੇ ਹੋਰ ਵੀ ਪ੍ਰੈਜ਼ੀਡੈਂਟ ਰਹੇ ਆ, ਇਦਾਂ ਦੀ ਕੋਈ ਸਿਚੁਏਸ਼ਨ ਨਹੀਂ। ਹਾਲਾਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਖਾਸ ਕਰਕੇ ਜਿਹੜੇ ਪੰਜਾਬੀ ਆ ਪ੍ਰੈਜ਼ੀਡੈਂਟ ਟਰੰਪ ਦੇ ਸਪੋਰਟਰ ਆ। ਤੇ ਅੱਜ ਮੈਂ ਦੱਸਦਾ ਜਾਵਾਂ, ਕੈਨੇਡਾ ਦੀ ਜਿਹੜੀ ਪਾਰਲੀਮੈਂਟ ਆ ਉੱਥੇ ਪੂਰਾ ਰੌਲਾ ਰੱਪਾ ਪਿਆ ਆ ਵੀ ਭਾਈ ਤੁਸੀਂ ਕਰਦੇ ਕੀ ਹੈਗੇ ਆ, ਤੁਹਾਡੇ ਇਲੈਕਟਡ ਆਫੀਸ਼ੀਅਲ ਬਾਹਰ ਦੀਆਂ ਸਰਕਾਰਾਂ ਦੇ ਕਹੇ ਦੇ ਉੱਤੇ ਚੱਲ ਰਹੇ ਆ, ਬਾਹਰ ਦੀਆਂ ਸਰਕਾਰਾਂ ਸ਼ਰੇਆਮ ਤੁਹਾਡੇ ਮੁਲਕ ਦੇ ਵਿੱਚ ਇੰਟਰਫੀਅਰ ਕਰ ਰਹੀਆਂ।
ਹੂੰ। ਕਰ ਰਹੀ।
ਮੈਨੂੰ ਵੀ ਬਹੁਤ ਵਾਰ ਦੁੱਖ ਹੁੰਦਾ ਹੈ ਵੀ ਜਦੋਂ ਆਪਾਂ ਅਮਰੀਕਾ 'ਚ ਆ ਗਏ, ਕੈਨੇਡਾ 'ਚ ਆ ਗਏ, ਜਦੋਂ ਉੱਥੇ ਦੇ ਸਿਟੀਜ਼ਨ ਬਣ ਗਏ ਆ, ਤੁਸੀਂ ਆਪਣੇ ਮੁਲਕ ਦੇ ਵਿੱਚ, ਹੁਣ ਸਾਡਾ ਮੁਲਕ ਤਾਂ ਅਮਰੀਕਾ ਹੀ ਆ, ਇਸ ਮੁਲਕ 'ਚ ਕੁਛ ਗਲਤ ਹੁੰਦਾ ਆ, ਤੁਹਾਨੂੰ ਪੂਰਾ ਉਹ 'ਚ ਪਾਰਟੀਸਪੇਟ ਕਰਨਾ ਚਾਹੀਦਾ, ਉਹਦਾ ਮੁੱਦਾ ਉਠਾਉਣਾ ਚਾਹੀਦਾ।
ਹੂੰ। ਜੀ।
ਇੱਦਾਂ ਹੀ ਕੈਨੇਡਾ ਦੇ ਵਿੱਚ ਵੀ, ਕਿਉਂਕਿ ਤੁਹਾਡੇ ਨਿਆਣਿਆਂ ਨੇ, ਗਾਹਾਂ ਤੁਹਾਡੇ ਗ੍ਰੈਂਡ ਕਿਡਸ ਨੇ, ਉਹ ਸਾਰਿਆਂ ਨੇ ਇੱਥੇ ਰਹਿਣਾ ਆ। ਠੀਕ ਆ, ਸਾਡੇ ਹੋਰ ਮੁੱਦੇ ਵੀ ਹੈਗੇ ਆ ਜਿਹੜੇ ਆਪਣੇ ਸਿੱਖਾਂ ਦੇ ਹੈਗੇ ਆ, ਉਹ ਡਿਫਰੈਂਟ ਚੀਜ਼ ਹੈਗੀ ਆ, ਪਰ ਸਾਨੂੰ ਜਿਹੜਾ ਆ ਪੰਜਾਬ ਦਾ ਜਾਂ ਇੰਡੀਆ ਦਾ ਜ਼ਿਆਦਾ ਫਿਕਰ ਰਹਿੰਦਾ ਹੈਗਾ ਆ ਤੇ ਆਪਣੇ ਮੁਲਕ ਦੇ ਵਿੱਚ ਅਸੀਂ ਪਾਰਟੀਸਪੇਟ ਨਹੀਂ ਕਰਦੇ। ਸੋ ਬਾਹਰਲੇ ਮੁਲਕ ਉਹ ਤੁਹਾਡੇ ਉੱਥੇ ਦਾ ਛਿੱਤਰ ਮਾਰਦੇ ਮਾਰਦੇ ਆ ਇੰਡੀਆ ਦੇ ਵਿੱਚ, ਉਹ ਅਮਰੀਕਾ ਕੈਨੇਡਾ ਚ ਆ ਕੇ ਵੀ ਇਹ ਕੁਛ ਕਰਦੇ ਆ।
ਹੂੰ।
ਇਕੱਲਾ ਇਹ ਨਹੀਂ ਕਰਦੇ, ਉਹਨਾਂ ਨੇ ਤਾਂ ਬੰਦੇ ਮਾਰਨੇ ਸ਼ੁਰੂ ਕਰ ਦਿੱਤੇ। ਹੁਣ ਤੁਹਾਡੇ ਸਾਹਮਣੇ ਆ ਵੀ ਅੱਜ ਪੋਲੀਟੀਕੋ ਨੇ ਅੱਜ ਇੱਕ ਬਹੁਤ ਵੱਡਾ ਆਰਟੀਕਲ ਛਾਪਿਆ, ਉਹਦੇ ਚ ਦੱਸਿਆ ਉਹਨੇ ਵੀ ਕਿਸ ਤਰ੍ਹਾਂ ਕੈਨੇਡਾ ਦੇ ਵਿੱਚ ਚਾਈਨਾ ਤੇ ਇੰਡੀਆ ਇੰਟਰਫੀਅਰ ਕਰ ਰਿਹਾ, ਕਿੱਦਾਂ ਉੱਥੇ ਦੇ ਜਿਹੜੇ ਇਲੈਕਟਡ ਆਫੀਸ਼ੀਅਲਸ ਆ ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਐਮਬੈਸੀ ਵਾਲੇ ਬੰਦਿਆਂ ਦੇ ਨਾਲ, ਇੰਡੀਆ ਐਮਬੈਸੀ ਚਾਹੇ ਚਾਈਨੀਜ਼ ਐਮਬੈਸੀ, ਕਿਸ ਤਰ੍ਹਾਂ ਚਾਈਨਾ ਦੀ ਸਰਕਾਰ ਨੇ ਉੱਥੇ ਜਿਹੜੇ ਸਟੂਡੈਂਟ ਪੜ੍ਹਨ ਆਏ ਸੀ ਉਹਨਾਂ ਨੂੰ ਬੱਸਾਂ 'ਚ ਭਰ ਕੇ ਜਦੋਂ ਇਲੈਕਸ਼ਨ ਹੁੰਦੀ ਆ ਉਹ ਉਹਨਾਂ ਨੂੰ ਭੇਜਿਆ।
ਜੀ, ਜੀ। ਹੂੰ।
ਰਸ਼ੀਆ ਤੋਂ ਵੀ ਉੱਪਰ ਨੰਬਰ ਆ ਰਿਹਾ ਇੰਡੀਆ ਦਾ, ਪਹਿਲੇ ਨੰਬਰ ਤੇ ਚਾਈਨਾ, ਦੂਜੇ ਤੇ ਇੰਡੀਆ ਆ।
ਹੂੰ।
ਸੋ ਉੱਥੇ ਦੀ ਜਿਹੜੀ ਸਰਕਾਰ ਆ ਉਹ ਸੁੱਤੀ ਪਈ ਆ, ਕੀ ਕਰਦੀ ਹੈਗੀ ਆ। ਹੁਣ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਕਾਫੀ ਰੌਲਾ ਰੱਪਾ ਪਿਆ ਆ। ਜਿਹੜੇ ਆਪੋਜੀਸ਼ਨ ਦੇ ਲੀਡਰ ਹੈਗੇ ਆ ਉਹਨਾਂ ਨੇ ਇਹ ਕਿਹਾ ਆ ਵੀ ਭਾਈ ਜਿਹੜੇ ਨਾਂ ਆ, ਜਿਹੜੇ ਨੈਸ਼ਨਲ ਸਿਕਿਉਰਿਟੀ ਕਮੇਟੀ ਨੇ ਨਾਮ ਦੱਸੇ ਆ ਮੈਂਬਰਸ ਆਫ this house, ਜਿਹੜੇ ਐਮਪੀ ਕੈਨੇਡਾ ਦੇ ਆ ਜਿਨ੍ਹਾਂ ਨੇ ਫੋਰਨ ਹੋਸਟਾਈਲ ਗਵਰਨਮੈਂਟਸ ਦੇ ਲਈ ਕੰਮ ਕੀਤਾ ਹੈਗਾ ਆ, ਜਿੱਦਾਂ ਚਾਈਨਾ ਹੋ ਗਿਆ, ਇੰਡੀਆ ਹੋ ਗਿਆ, ਉਹਨਾਂ ਦੇ ਨਾਂ ਦੱਸਣੇ ਚਾਹੀਦੇ ਆ।
ਹੂੰ। ਜੀ।
ਪੋਲੀਵਰੀ ਨੇ ਇਹ ਉੱਥੇ ਪਾਰਲੀਮੈਂਟ ਦੇ ਵਿੱਚ ਕਿਹਾ ਹੈਗਾ।
ਪਰ ਜਿਹੜੀ ਟਰੂਡੋ ਸਰਕਾਰ ਆ, ਉਹ ਹਜੇ ਤਾਈਂ ਇਹ ਨਾਮ ਦੱਸ ਨਹੀਂ ਰਹੀ। ਹਾਲਾਂਕਿ ਖਬਰਾਂ ਇਹ ਆ ਰਹੀਆਂ ਬਹੁਤ ਸਾਰੀਆਂ ਅਖਬਾਰਾਂ ਦੇ ਮੁਤਾਬਕ ਵੀ ਦੋਨਾਂ ਪਾਰਟੀਆਂ ਦੇ ਜਿਹੜੇ ਬੰਦੇ ਆ, ਉਹ ਕੰਮ ਕਰਦੇ ਸੀਗੇ। ਤੇ ਜਿਹੜੀ ਇੱਕ ਕਮੇਟੀ ਆ, ਇਹਨਾਂ ਨੇ ਇਹ ਕਿਹਾ ਵੀ ਜਿਹੜੀ ਟੌਪ ਦੀ ਸਿਕਿਉਰਿਟੀ ਕਲੀਅਰੈਂਸ ਹੁੰਦੀ ਹੈਗੀ ਆ ਇਹਨਾਂ ਸਾਰੇ ਮੈਂਬਰਸ ਦੀ, ਜਿਨ੍ਹਾਂ ਦੇ ਕੋਲ 4000 ਤੋਂ ਵੱਧ ਡਾਕੂਮੈਂਟ ਤੇ 1000 ਤੋਂ ਵੱਧ ਐਵੀਡੈਂਸ ਆ ਹੁਣ ਇਸ ਕਮੇਟੀ ਦੇ ਕੋਲ, ਕਿਸ ਤਰ੍ਹਾਂ ਵੀ ਚਾਈਨਾ ਵਾਲੇ ਤੇ ਇੰਡੀਆ ਵਾਲੇ Foreign Interference ਉੱਥੇ ਦੀ ਇਲੈਕਸ਼ਨ ਵਿੱਚ, ਉੱਥੇ ਦੇ ਹਰ ਇੱਕ ਲੋਕਾਂ ਦੀ ਪਬਲਿਕ ਲਾਈਫ ਵਿੱਚ ਕਿਸ ਤਰ੍ਹਾਂ ਇੰਟਰਫੀਅਰ ਕਰ ਰਹੇ ਹੈਗੇ ਆ। ਹੁਣ ਤੁਸੀਂ ਕੈਨੇਡਾ ਵਾਲਿਓ ਅਮਰੀਕਾ ਨੂੰ ਬਲੇਮ ਕਰਨ ਤੋਂ ਪਹਿਲਾਂ ਇਹ ਤਾਂ ਸੋਚੋ ਪਈ ਤੁਹਾਡੇ ਮੁਲਕ ਦੇ ਵਿੱਚ ਕੈਨੇਡਾ ਦੇ ਸਿਟੀਜ਼ਨ ਨੂੰ ਸ਼ਰੇਆਮ ਇੱਕ ਮੁਲਕ ਦੀ ਸਰਕਾਰ ਦੇ ਬੰਦੇ ਉੱਥੇ ਮਾਰ ਜਾਂਦੇ ਆ, ਤੁਹਾਡੇ ਪ੍ਰਾਈਮ ਮਿਨਿਸਟਰ ਖੁਦ ਮੰਨਦੇ ਆ, ਪਾਰਲੀਮੈਂਟ 'ਚ ਬੋਲਦੇ ਆ, ਪਰ ਕਿੰਨੇ ਮਹੀਨੇ ਤਾਈਂ ਕੋਈ ਫੜਿਆ ਨਹੀਂ ਜਾਂਦਾ। ਅਲਟੀਮੇਟਲੀ ਉਹ ਰੌਲਾ ਵੀ ਪਾਉਂਦਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਵੀ ਭਾਈ ਸਾਡੇ ਆਹ ਕੰਮ ਹੋਇਆ ਆ, ਤੇ ਕੋਈ ਅਸਰ ਨਹੀਂ ਹੁੰਦਾ। ਜਦੋਂ ਫਿਰ ਅਮਰੀਕਾ ਵਾਲਿਆਂ ਦੀ ਖਬਰ ਆਉਂਦੀ ਆ ਵੀ ਕਿਸ ਤਰ੍ਹਾਂ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ ਪੈਸੇ ਦੇ ਕੇ, ਅਸੀਂ ਤਾਂ ਵੀ ਉਹਨਾਂ ਨੂੰ ਚੈੱਕ ਰਿਪਬਲਿਕ ਦੇ ਵਿੱਚ ਜਾ ਕੇ ਉੱਥੇ ਬੰਦੇ ਨੂੰ ਫੜ ਲਿਆ ਨਿਖਿਲ ਗੁਪਤੇ ਨੂੰ, ਤੇ ਪੂਰੇ ਨਾਮ ਜਿਹੜੇ ਹੁਣ ਤੱਕ ਸਮਿਤ ਗੋਇਲ, ਅਜੀਤ ਡੋਵਾਲ, ਸਾਰਿਆਂ ਤੱਕ ਜਿਹੜੇ ਇਹ ਨਾਮ ਆ ਗਏ ਆ ਵੀ ਕਿਸ ਤਰ੍ਹਾਂ ਜਿਹੜੇ ਕਨੈਕਸ਼ਨ ਜੁੜਦੇ ਹੈਗੇ ਆ। ਸੋ ਅਮਰੀਕਾ ਦੇ ਨਾਲ ਰਲ ਕੇ ਹੀ ਜਿਹੜੇ ਕੈਨੇਡਾ ਵਾਲੇ ਆ, ਉਹਨਾਂ ਨੂੰ ਇਹ ਸਾਰੇ ਕਾਸੇ ਤੇ ਕੰਮ ਕਰਨਾ ਪੈਣਾ ਆ। ਜਿਹੜੇ ਉੱਥੇ ਦੇ ਕੈਨੇਡਾ ਦੇ ਡਿਪਟੀ ਪ੍ਰਾਈਮ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਆ, ਉਹਨਾਂ ਨੇ ਰਿਪੋਰਟਰਸ ਨੂੰ ਇਹ ਕਿਹਾ ਵੀ ਅਸੀਂ ਇਸ ਇਸ਼ੂ ਨੂੰ ਸੀਰੀਅਸਲੀ ਲੈ ਰਹੇ ਹੈਗੇ ਆ, ਤੇ ਪਰ ਜੇ ਕੈਨੇਡਾ ਦੇ ਲੋਕਾਂ ਨੂੰ ਉਹਨਾਂ ਮੈਂਬਰ ਪਾਰਲੀਮੈਂਟਸ ਬਾਰੇ ਪਤਾ ਲੱਗਣਾ ਚਾਹੀਦਾ ਕਿ ਨਹੀਂ ਜਿਹੜੇ ਜਿਹੜੇ ਰਲੇ ਹੋਏ ਸੀ ਫੋਰਨ ਸਰਕਾਰਾਂ ਦੇ ਨਾਲ, ਉਹਦੇ ਬਾਰੇ ਉਹ ਚੁੱਪ ਹੈਗੇ ਆ। ਸੋ ਇਹ ਇੱਕ ਵੱਡਾ ਇਸ਼ੂ ਆ। ਸੋ ਕੈਨੇਡਾ ਵਸਦੇ ਜਿਹੜੇ ਕੈਨੇਡੀਅਨ ਸਿਟੀਜ਼ਨ ਆ, ਵੱਡੀ ਗਿਣਤੀ ਦੇ ਵਿੱਚ ਲੋਕ ਆ, ਉਹਨਾਂ ਨੂੰ ਉੱਥੇ ਦੀ ਜਿਹੜੀ ਸਰਕਾਰ ਆ, ਟਰੂਡੋ ਸਰਕਾਰ, ਤੇ ਪਲੱਸ ਤੁਹਾਡੇ ਜਿਹੜੇ ਮੈਂਬਰ ਪਾਰਲੀਮੈਂਟਸ ਆ, ਉਹਨਾਂ ਨੂੰ ਈਮੇਲਾਂ, ਫੋਨ ਲਿਖ ਕੇ ਕਰਨੇ ਚਾਹੀਦੇ ਆ ਵੀ ਭਾਈ ਉਹਨਾਂ ਦੇ ਨਾਂ ਡਿਸਕਲੋਜ਼ ਕਰੋ ਤਾਂ ਕਿ ਪਤਾ ਲੱਗੇ। ਇਹ ਨਾ ਨਾ ਹੋਏ ਵੀ ਬੰਦਾ ਉਹ ਜਿਹੜਾ ਇੰਡੀਆ ਦੀ ਸਰਕਾਰ ਲਈ ਵੀ ਕੰਮ ਕਰੀ ਜਾਂਦਾ ਸੀ, ਇੰਟਰਫੀਰੈਂਸ ਉਹਨਾਂ ਨੂੰ ਵੀ ਇਨਫੋਰਮੇਸ਼ਨ ਦੇਈ ਜਾਂਦਾ ਸੀ, ਨਾਲ ਦੀ ਨਾਲ ਤੁਹਾਡੀ ਜਿਹੜੀ ਆ ਆਪਣੇ ਨਗਰ ਕੀਰਤਨ 'ਚ ਵੀ ਤੁਸੀਂ ਉਹਨੂੰ ਚੀਫ ਗੈਸਟ ਬਣਾਇਆ ਹੋਵੇ।
ਹੂੰ ਹੂੰ
ਸੋ ਉਹ ਬੰਦਿਆਂ ਦੇ ਨਾਮ ਤਾਂ ਜਿਹੜੇ ਬਾਹਰ ਆਣੇ ਚਾਹੀਦੇ ਹੈਗੇ ਆ ਨਾ, ਤਦੇ ਤੁਹਾਨੂੰ ਪਤਾ ਲੱਗੂਗਾ ਨਾ। ਸੋ ਕੱਲਾ ਇਹ ਨਹੀਂ ਕੀਤਾ, ਕਹਿੰਦੇ ਵੀ ਜਿਹੜੀ ਫੋਰਨ ਗਵਰਨਮੈਂਟਸ ਦੀ ਇੰਟਰਫੀਰੈਂਸ ਇਲੈਕਸ਼ਨ ਤਾਂ ਹੋਈ ਹੋਈ, ਕਿਸ ਤਰ੍ਹਾਂ ਉਹ ਇਨਫੋਰਮੇਸ਼ਨ ਸਾਂਝੀ ਕਰਦੇ ਆ, ਕਿਸ ਤਰ੍ਹਾਂ ਉਹ ਆਪਣੇ ਸਾਥੀ ਜਿਹੜੇ ਮੈਂਬਰ ਪਾਰਲੀਮੈਂਟਸ ਆ, ਉਹਨਾਂ ਦੇ ਵਿਊਜ਼ ਉਹ ਦੂਜੀਆਂ ਸਰਕਾਰਾਂ ਨੂੰ ਦਿੰਦੇ ਵੀ ਭਾਈ ਇਹਨੂੰ ਕਿੱਦਾਂ ਆਪਾਂ ਕੰਟਰੋਲ 'ਚ ਕਰ ਸਕਦੇ ਆ ਤਾਂ ਕਿ ਇਹ ਕੈਨੇਡਾ ਦੇ ਵਿੱਚ ਕੈਨੇਡਾ ਵਸਦੇ ਸਿਟੀਜ਼ਨ ਜਿਹੜੇ ਹੱਕ ਦੀ ਗੱਲ ਕਰਦੇ ਆ, ਉਹਨਾਂ ਦੀ ਗੱਲ ਉੱਠਣ ਨਾ ਦੇਣ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਇਸ਼ੂ ਇਸ ਟਾਈਮ ਕੈਨੇਡਾ ਦੇ ਵਿੱਚ ਬਣਿਆ ਹੋਇਆ ਹੈ।
ਕੈਨੇਡਾ ਦਾ ਜਿਹੜਾ ਮੀਡੀਆ ਆ, ਅਨਫੋਰਚੂਨੇਟਲੀ ਖਾਸ ਕਰਕੇ ਜਿਹੜਾ ਪੰਜਾਬੀ ਮੀਡੀਆ ਆ, ਉਹ ਤਾਂ ਚੁੱਪੇ ਧਾਰੀ ਬੈਠਾ ਆ, ਉਹਨਾਂ ਦੇ ਤਾਂ ਜ਼ਿਪ ਸੀਲ ਲੱਗੀ ਹੋਈ ਹੈਗੀ ਆ। ਮੈਨੂੰ ਤਾਂ ਕਈ ਵਾਰੀ ਇਹ ਲੱਗਦਾ ਹੁੰਦਾ ਵੀ ਉਹ ਕੈਨੇਡਾ ਦੇ ਵਿੱਚ ਰਹਿ ਕੇ, ਕੈਨੇਡਾ ਦਾ ਮੀਡੀਆ ਹੋ ਕੇ ਕੈਨੇਡਾ ਨਾਲੋਂ ਹੋਰ ਮੁਲਕ ਦੀਆਂ ਸਰਕਾਰਾਂ ਨੂੰ ਜ਼ਿਆਦਾ ਸਰਵ ਕਰਦਾ ਹੈਗਾ। ਸੋ ਇਹ ਇੱਕ ਵੱਡਾ ਇਸ਼ੂ ਆ। ਜਦੋਂ ਤੱਕ ਤੁਸੀਂ ਖੁਦ ਆਪਣੇ ਮੁਲਕ ਦੇ ਵਿੱਚ ਆਪਣੀ ਸਰਕਾਰ ਨੂੰ ਵਿੱਚ ਇਨਵੋਲਵ ਨਹੀਂ ਹੁੰਦੇ, ਉਹਨਾਂ ਤੋਂ ਨਹੀਂ ਪੁੱਛਦੇ, ਇਹ ਨਹੀਂ ਤਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਲਈ ਇਹ ਬਹੁਤ ਵੱਡਾ ਜਿਹੜਾ ਵੱਡਾ ਇਸ਼ੂ ਹੋਊਗਾ। ਅਸੀਂ ਲੱਕੀ ਆ, ਅਮਰੀਕਾ ਦੇ ਵਿੱਚ ਹੁਣ ਬਹੁਤ ਸਾਰੇ ਜਿਹੜੇ ਸਿੱਖ ਐਕਟਿਵ ਹੋਏ ਆ। ਤੁਸੀਂ ਦੇਖੋਗੇ 2 ਦਿਨਾਂ ਨੂੰ ਵੱਡੀਆਂ ਰਿਪੋਰਟਾਂ ਆ ਰਹੀਆਂ ਵਾਸ਼ਿੰਗਟਨ ਡੀਸੀ ਤੋਂ। ਕੱਲ ਨੂੰ ਤੇ ਪਰਸੋਂ ਨੂੰ ਸਾਡੀ ਟੀਮ ਦੇ ਮੈਂਬਰ ਰਾਜਕਨਵੀਰ ਸਿੰਘ ਹੁਣੀ ਉੱਥੇ ਪਹੁੰਚ ਰਹੇ ਹੈਗੇ ਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਕਿਸ ਤਰ੍ਹਾਂ ਜਿਹੜੇ ਅਮਰੀਕਾ ਵਸਦੇ ਸਿੱਖ ਆ ਉਹ ਅਮਰੀਕਾ ਦੀ ਸਰਕਾਰ ਨੂੰ ਤੇ ਅਮਰੀਕਾ ਦੇ ਲੋਕਾਂ ਨੂੰ ਦੱਸ ਰਹੇ ਭਈ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ ਤੇ ਕਿੱਦਾਂ ਜਿਹੜੀ ਅਮਰੀਕਾ ਦੀ ਸਰਕਾਰ ਆ ਉਹ ਸਾਥ ਦੇ ਰਹੀ ਹੈਗੀ ਆ। ਸੋ ਕੈਨੇਡਾ ਵਾਲਿਆਂ ਨੂੰ ਵੀ ਜੇ ਤੁਹਾਡੇ ਮੁਲਕ ਦੇ ਵਿੱਚ ਇੰਟਰਫੀਰੈਂਸ ਹੁੰਦੀ ਹੈਗੀ ਆ ਤੇ ਉੱਥੇ ਖੜਨਾ ਚਾਹੀਦਾ, ਨਹੀਂ ਤਾਂ ਕਿਤੇ ਇਹ ਨਾ ਹੋਵੇ ਵੀ ਜਿਹੜੇ ਮੁਲਕ ਤੋਂ ਤੁਸੀਂ ਛੱਡ ਕੇ ਆਏ ਆ, ਇੰਡੀਆ ਤੋਂ ਦੁਖੀ ਹੋ ਕੇ ਆਏ ਆ ਵੀ ਭਾਈ ਉੱਥੇ ਕ੍ਰਾਈਮ ਜ਼ਿਆਦੇ ਆ, ਸਾਡੇ ਨਾਲ ਧੱਕਾ ਹੁੰਦਾ ਹੈਗਾ ਆ, ਸਾਨੂੰ ਜੋਬਾਂ ਨਹੀਂ ਮਿਲਦੀਆਂ ਹੈਗੀਆਂ, ਸਾਡੇ ਧਰਮ ਨੂੰ ਖਤਰਾ, ਤੇ ਹੁਣ ਤੁਸੀਂ ਕੈਨੇਡਾ ਆਏ ਆ ਤੇ ਕੈਨੇਡਾ ਆ ਕੇ ਚੁੱਪ ਚਪੀਤੇ ਫਿਰ ਦਿਹਾੜੀਆਂ ਲਾਈ ਜਾਂਦੇ ਆ, ਬੋਲਦੇ ਨਹੀਂ, ਤੇ ਇਹ ਮੁਲਕ ਵੀ ਕਿਤੇ ਉੱਦਾਂ ਦਾ ਮੁਲਕ ਨਾ ਬਣ ਜਾਏ। ਸੋ ਤੁਹਾਨੂੰ ਸਾਰਿਆਂ ਨੂੰ ਇਹ ਆਪਣੇ ਲਈ ਨਹੀਂ, ਆਪਣੀ ਆਉਣ ਵਾਲੀ ਜਨਰੇਸ਼ਨ ਦੇ ਲਈ ਖੜਨਾ ਪੈਣਾ ਆ। ਕਿਉਂ? ਕਿਉਂਕਿ ਉਹ ਬਜ਼ੁਰਗਾਂ ਵੱਲ ਦੇਖੋ ਜਿਨ੍ਹਾਂ ਨੇ ਫਾਈਟ ਕੀਤਾ ਵੋਟਾਂ ਦਾ ਹੱਕ ਲੈਣ ਦੇ ਲਈ, ਪ੍ਰਾਪਰਟੀ ਓਨਰ ਬਣਨ ਦੇ ਲਈ। ਅਮਰੀਕਾ ਦੇ ਵਿੱਚ ਬੰਦਾ ਪ੍ਰਾਪਰਟੀ ਓਨਰ ਨਹੀਂ ਬਣ ਸਕਦਾ ਸੀ, ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਜਿਹੜੇ ਬਜ਼ੁਰਗ ਆਏ, ਪਹਿਲਾਂ ਉਹਨਾਂ ਨੇ ਸਪੈਨਿਸ਼ ਮੂਲ ਦੀਆਂ ਜਿਹੜੀਆਂ ਬੀਬੀਆਂ ਸੀ ਉਹਨਾਂ ਨਾਲ ਵਿਆਹ ਕੀਤੇ ਐਲ ਸੈਂਟਰੋ ਏਰੀਏ ਦੇ ਵਿੱਚ, ਫਿਰ ਕਿਸ ਤਰ੍ਹਾਂ ਜਿਹੜੇ ਭਗਤ ਸਿੰਘ ਥਿੰਦ ਉਹਨਾਂ ਨੇ ਕੇਸ ਲੜਿਆ ਸਿਟੀਜ਼ਨਸ਼ਿਪ ਦਾ, ਉਹ ਵੀ ਸਿੱਖਾਂ ਨੂੰ ਹੱਕ ਜਾਂਦਾ ਹੈ ਅਮਰੀਕਾ ਦੇ ਵਿੱਚ। ਸੋ ਇਹ ਜੇ ਸਾਡੇ ਬਜ਼ੁਰਗ ਸਾਡੇ ਲਈ ਲੜਦੇ ਰਹੇ ਆ, ਸੋ ਹੁਣ ਸਾਡਾ ਫਰਜ਼ ਇਹ ਬਣਦਾ ਵੀ ਅਸੀਂ ਆਉਣ ਵਾਲੀ ਜਨਰੇਸ਼ਨ ਦੇ ਲਈ ਆਪਣੇ ਮੁਲਕ ਦੇ ਵਿੱਚ ਲੜੀਏ ਉਹਨਾਂ ਲੀਡਰਾਂ ਦੇ ਨਾਲ ਜਿਹੜੇ ਲੀਡਰ ਗਦਾਰੀ ਕਰ ਰਹੇ ਹੈਗੇ ਆ। ਸੋ ਇਹ ਇਸ਼ੂ ਇੱਕ ਬਹੁਤ ਵੱਡਾ ਆ। ਅਲਟੀਮੇਟਲੀ ਪਤਾ ਤਾਂ ਲੱਗੇ ਹੀ ਜਾਣਾ ਵੀ ਕਿਹੜੇ ਕਿਹੜੇ ਜਿਹੜੇ ਮੈਂਬਰ ਪਾਰਲੀਮੈਂਟਸ ਇਨਵੋਲਵ ਆ, ਕਿਸ ਤਰ੍ਹਾਂ ਜਿਹੜੀਆਂ ਬਾਹਰ ਦੀਆਂ ਸਰਕਾਰਾਂ ਇੰਟਰਫੀਅਰ ਕਰ ਰਹੀਆਂ ਹੈਗੀਆਂ। ਸੋ ਆਪਣੇ ਗੁਆਂਢੀ ਮੁਲਕ ਦੇ ਜਿਹੜੇ ਜਿੰਨੇ ਵੀ ਸਾਡੇ ਸਰੋਤੇ ਖਾਸ ਕਰਕੇ ਸੁਣ ਰਹੇ ਆ, ਬਹੁਤ ਵੱਡੀ ਗਿਣਤੀ 'ਚ ਸੁਣਦੇ ਆ, ਆਪਣੇ ਆਪਣੇ ਮੈਂਬਰ ਪਾਰਲੀਮੈਂਟ ਨੂੰ, ਆਪਣੀ ਪ੍ਰਾਈਮ ਮਿਨਿਸਟਰ ਨੂੰ, ਉਹਨਾਂ ਨੂੰ ਈਮੇਲਾਂ ਲਿਖੋ, ਉਹਨਾਂ ਨੂੰ ਜਿਹੜੇ ਕਾਲ ਕਰੋ ਵੀ ਭਾਈ ਜਿਹੜੀ ਤੁਹਾਡੀ ਹੀ ਸਰਕਾਰ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਜਿਨ੍ਹਾਂ ਨੇ ਇਹ ਇਨਵੈਸਟੀਗੇਸ਼ਨ ਕੀਤੀ ਆ, ਉਹਨਾਂ ਬੰਦਿਆਂ ਦੇ ਨਾਂ ਜਿਹੜੇ ਆ ਉਹ ਡਿਸਕਲੋਜ਼ ਹੋਣੇ ਚਾਹੀਦੇ ਆ, ਪਤਾ ਲੱਗਣਾ ਚਾਹੀਦਾ ਆ ਵੀ ਕਿ ਉਹ ਜਿਹੜੇ ਸਾਡੇ ਵਿੱਚੋਂ ਹੀ ਹੈਗੇ ਰਲੇ ਹੋਏ ਹੈਗੇ ਆ, ਉਹ ਵੀ ਜਿਹੜੇ ਗਦਾਰ ਆ ਉਹ ਐਕਸਪੋਜ਼ ਹੋਣੇ ਚਾਹੀਦੇ ਆ ਤਾਂ ਕਿ ਪੂਰੀ ਕਮਿਊਨਿਟੀ ਦਾ ਜਿਹੜਾ ਨਾਂ ਆ ਉਹ ਨਾ ਬਦਨਾਮ ਹੋਵੇ।
ਜੀ ਬਿਲਕੁਲ। ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਸਾਡੇ ਇੱਥੇ ਬਜ਼ੁਰਗ ਸੀਗੇ, ਉਹਨਾਂ ਨੇ ਸਿਵਲ ਰਾਈਟਸ ਲੈਣ ਵਾਸਤੇ ਬਹੁਤ ਵੱਡੀ ਜਦੋਜਹਿਦ ਦੇ ਵਿੱਚ ਉਹਨਾਂ ਨੂੰ ਲੰਘਣਾ ਪਿਆ, ਇੱਥੋਂ ਤੱਕ ਕਿ ਮ੍ਰਿਤਕ ਦਾ ਸੰਸਕਾਰ ਤੱਕ ਕਰਨ ਦੀ ਇਜਾਜ਼ਤ ਇਹਨਾਂ ਮੁਲਕਾਂ ਦੇ ਵਿੱਚ ਨਹੀਂ ਸੀਗੀ ਉਹਨਾਂ ਸਮਿਆਂ ਦੇ ਵਿੱਚ, ਪਰ ਉਹਨਾਂ ਨੇ ਬਹੁਤ ਵੱਡੀ ਜਦੋਜਹਿਦ ਕੀਤੀ। ਤੇ ਜਿਹੜੀ ਗੱਲ ਆ ਕੁਛ ਕੁ ਮੀਡੀਆ ਦੀ, ਆਪਾਂ ਸਾਰਿਆਂ ਨੂੰ ਤਾਂ ਨਹੀਂ ਕਹਿੰਦੇ, ਚਲੋ ਕੁਛ ਲੋਕ ਬੋਲਦੇ ਵੀ ਨੇ, ਉੱਥੋਂ ਕੋਈ ਆਵੇ ਤਾਂ ਉਹਦੇ ਲਈ ਤਾਂ ਪੱਬਾਂ ਭਾਰ ਹੋਏ ਰਹਿੰਦੇ ਆ, ਉਹਦੀ ਕਵਰੇਜ ਵੀ ਪੂਰੀ ਕਰਨੀ ਆ, ਉਹਦਾ ਕੁਛ ਹੁੰਦਾ। ਇੱਥੇ ਸਾਡੇ ਭਾਈਚਾਰਿਆਂ ਦੇ ਨਾਲ ਹੀ ਕਿੱਡੇ ਦੁਖਾਂਤ ਵਾਪਰ ਰਹੇ ਆ, ਉਹਨਾਂ ਤੇ ਕਿੱਡੇ ਵਾਧੇ ਕੀਤੇ ਜਾ ਰਹੇ ਆ, ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦੇ ਵਿੱਚ ਲੰਘਣਾ ਪੈ ਰਿਹਾ, ਉਹਨਾਂ ਦੇ ਉੱਤੇ ਕੋਈ ਗੱਲ ਨਹੀਂ। ਬਸ ਉੱਥੇ ਆ ਭਗਤੀ ਉੱਥੋਂ ਦੇ ਕੁਛ ਕੁ ਲੋਕਾਂ ਦੀ ਜਿਹੜੇ ਮੋਹਰਲੀ ਕਤਾਰ ਦੇ ਨੇ, ਉਹਨਾਂ ਦੇ ਬਸ ਉਹੀ ਤਲਵੇ ਚੱਟਣ ਵਾਲੀ ਗੱਲ ਆ ਵੀ ਉਹ ਉਧਰ ਲੱਗੇ ਰਹਿਣਾ, ਜਿਹੜੀ ਆਪਦੀ ਕੌਮ ਦੀ ਕੋਈ ਗੱਲ ਆ, ਆਪਣੇ ਲੋਕਾਂ ਦੀ ਕੋਈ ਗੱਲ ਆ, ਉਹਦੇ ਵੱਲ ਕੋਈ ਧਿਆਨ ਨਹੀਂ। ਉੱਥੇ ਡਰੱਗ ਆ, ਉੱਥੇ ਹੋਰ ਕਿੰਨੇ ਇਸ਼ੂਜ਼ ਨੇ ਪੰਜਾਬੀਆਂ ਦੇ, ਆਪਣੇ ਹੋਰ ਨੌਜਵਾਨ ਮੁੰਡੇ ਕੁੜੀਆਂ ਦੇ ਕਿੰਨੇ ਇਸ਼ੂਜ਼ ਨੇ, ਉਹਨਾਂ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ। ਬਸ ਇਹ ਆ ਵੀ ਉੱਥੋਂ ਕਿਹੜਾ ਪੋਲੀਟੀਸ਼ਨ ਆਇਆ ਤੇ ਕਿਵੇਂ ਜਾ ਕੇ ਉਹਦੇ ਮੂਹਰੇ ਖੜਨਾ ਤੇ ਕਿਵੇਂ ਉਹਦੀ ਆਓ ਭਗਤ ਦੇ ਵਿੱਚ ਕੋਈ ਕਮੀ ਜਿਹੜੀ ਆ ਉਹ ਨਹੀਂ ਰਹਿਣੀ ਚਾਹੀਦੀ। ਕੈਨੇਡਾ ਦੇ ਵਿੱਚ ਜਿਹੜੀ ਇਹ ਦਖਲਅੰਦਾਜ਼ੀ ਤੁਸੀਂ ਗੱਲ ਕੀਤੀ ਆ, ਬਹੁਤ ਸਾਰੇ ਜਿਹੜੇ ਸੱਤਾਧਾਰੀ ਪਾਰਟੀ ਦੇ ਜਿਹੜੇ ਐਮਪੀਜ਼ ਨੇ ਉਹ ਵੀ ਇਸ ਮਾਮਲਿਆਂ ਦੇ ਵਿੱਚ ਘਿਰਦੇ ਨੇ, ਤੇ ਇਹ ਇੱਥੇ ਸਾਨੂੰ ਇਹ ਹਿਚਕਚਾਹਟ ਨਹੀਂ ਹੋਣੀ ਚਾਹੀਦੀ ਵੀ ਬਹੁਤ ਸਾਰੇ ਉਹ ਵੀ ਐਮਪੀ ਨੇ ਜਿਨ੍ਹਾਂ ਤੇ ਅਸੀਂ ਬੜਾ ਮਾਣ ਕਰਦੇ ਹਾਂ ਤੇ ਉਹ ਵੀ ਇਸ ਮਾਮਲੇ ਦੇ ਵਿੱਚ ਘਿਰਦੇ ਨਜ਼ਰ ਆਉਂਦੇ ਨੇ। ਖੈਰ, ਉਹ ਕਹਿੰਦੇ ਕਿ ਦੂਜਿਆਂ ਵੱਲ ਉਂਗਲ ਕਰਨ ਤੋਂ ਪਹਿਲਾਂ ਨਾ ਆਪਦੀ ਪੀੜ੍ਹੀ ਹੇਠਾਂ ਸੋਟਾ ਮਾਰਨਾ ਚਾਹੀਦਾ। ਸੋ ਯੂਐਸ ਦੀ ਸਿਵਲ ਵਾਰ ਦਾ ਫਿਕਰ ਕਰਨ ਤੋਂ ਪਹਿਲਾਂ ਇਹਨਾਂ ਨੂੰ ਆਪਣੇ ਮੁਲਕ ਦੇ ਵਿੱਚ ਜੋ ਹੋ ਰਿਹਾ ਉਹਦੇ ਵੱਲ ਧਿਆਨ ਦੇਣਾ ਚਾਹੀਦਾ।
ਜੀ ਤੇ ਜੀ ਜੀ।
ਅਗਲੀ ਖਬਰ ਦੇ ਵੱਲ ਜੀ। ਜੀ।